ਕਿ ਜੇ ਤੁਸੀਂ ਹਿੰਦੀ ਬੋਲਦੇ ਹੋ ਤੇ ਤੁਸੀਂ ਘੋੜਾ ਕਿਵੇਂ ਕਹੋਗੇ? ਘੁੱਗੀ ਕਿਵੇਂ ਬੋਲਦੀ ਆ? ਘੁੱਗੂ ਘੂ ਹਿੰਦੀ ਦੇ ਵਿੱਚ, ਤੇ ਘੁੱਗੂ ਬੋਲਦੀ ਹੈ ਇਹ ਘੁੱਗੂ ਕੂ। ਪੰਜਾਬੀ ਹਿੰਦੂ ਨੂੰ ਆਪਣਾ ਮੁਲਕ ਵੀ ਮਿਲ ਗਿਆ, ਕੌਮੀਅਤ ਵੀ ਮਿਲ ਗਈ, ਪਰ ਸਿੱਖ ਕੌਮੀਅਤ ਤੇ ਆਪਣੇ ਮੁਲਕ ਤੋਂ ਵਾਂਝਾ ਰਹਿ ਗਿਆ। ਅੰਗਰੇਜ਼ਾਂ ਨੇ ਮੁਸਲਮਾਨਾਂ ਨੂੰ ਤਾਂ ਪਾਕਿਸਤਾਨ ਦੇਤਾ ਤੇ ਹਿੰਦੂਆਂ ਨੂੰ ਇੰਡੀਆ ਦੇਤਾ, ਤੇ ਆਪਾਂ ਸਿੱਖਾਂ ਨੂੰ ਕੀ ਮਿਲਿਆ ਹੈਗਾ ਜੇ ਕੁਰਬਾਨੀਆਂ ਦਿੱਤੀਆਂ ਜ਼ਿਆਦਾ? ਜੇ ਅਸੀਂ ਪਾਕਿਸਤਾਨ ਦੇ ਵਿੱਚ ਹੈ, ਅਸੀਂ ਉੱਥੇ ਦੋ ਨੰਬਰ ਦੇ ਸ਼ਹਿਰੀ ਹੈ, ਮੁਸਲਮਾਨਾਂ ਦਾ ਮੁਲਕ ਹੈ। ਜੇ ਅਸੀਂ ਇੰਡੀਆ ਦੇ ਵਿੱਚ ਹੈ, ਇੱਥੇ ਅਸੀਂ ਦੋ ਨੰਬਰ ਦੇ ਸ਼ਹਿਰੀ ਹਾਂ, ਕਿਉਂ ਕਰਕੇ ਹਿੰਦੂਆਂ ਦਾ ਮੁਲਕ ਹੈ। ਆਹ ਭਗਵੰਤ ਜੀ ਨੇ ਹੁਣ ਆਰਡਰ ਦਿੱਤੇ ਹੈ ਕਿ ਜਿਹੜੇ ਸਿੱਖ ਕੋਈ ਇਹੋ ਜਿਹੇ ਕੰਮ ਕਰਦੇ ਉਹਨਾਂ ਨੂੰ ਗੋਲੀ ਮਾਰ ਦਿਓ। ਤੇ ਮੁਗਲ ਹਕੂਮਤ ਦੇ ਵਿੱਚ ਗੈਰ ਸਿੱਖ ਨਾ ਤਾਂ ਕਿਰਪਾਨ ਫੜ ਸਕਦਾ ਸੀਗਾ, ਨਾ ਘੋੜੇ ਦੀ ਸਵਾਰੀ ਕਰ ਸਕਦਾ ਸੀਗਾ। ਤੇ ਉੱਨੀ ਸੌ ਸੰਤਾਲੀ ਦੇ ਵਿੱਚ ਨਹਿਰੂ, ਗਾਂਧੀ ਤੇ ਪਟੇਲ ਨੇ ਲਾਹੌਰ ਪਾਕਿਸਤਾਨ ਨੂੰ ਦੇਤਾ ਸੀ, ਕਿਉਂ ਕਰਕੇ ਜਿਹੜਾ ਗੁਰਦਾਸਪੁਰ ਦਾ ਜ਼ਿਲ੍ਹਾ ਸੀ ਉਹ ਬਹੁ ਗਿਣਤੀ ਮੁਸਲਮਾਨ ਸੀ ਤੇ ਉਹ ਪਾਕਿਸਤਾਨ ਦੇ ਵਿੱਚ ਜਾ ਰਿਹਾ ਸੀਗਾ। ਤੇ ਗੁਰਦਾਸਪੁਰ ਨਹਿਰੂ ਤੇ ਗਾਂਧੀ ਦੇ ਲਈ ਬਹੁਤ ਜ਼ਰੂਰੀ ਸੀ, ਕਿਉਂ ਕਰਕੇ ਗੁਰਦਾਸਪੁਰ ਦੇ ਵਿੱਚੋਂ ਹੀ ਜੰਮੂ ਕਸ਼ਮੀਰ ਇੰਡੀਆ ਦੇ ਨਾਲ ਰਲ ਸਕਦਾ ਸੀਗਾ। ਸੋ ਲਾਹੌਰ ਦੇਤਾ। ਫਿਰ ਲਾਹੌਰ ਦੇਣ ਤੋਂ ਬਾਅਦ ਸਿੱਖ ਕੌਮ ਨੂੰ ਚੰਡੀਗੜ੍ਹ ਦਿੱਤਾ, ਚੰਡੀਗੜ੍ਹ ਦੇਤਾ। ਪਰ ਉੱਨੀ ਸੌ ਛਿਆਹਠ ਦੇ ਵਿੱਚ ਜਿਹੜਾ ਕਮਿਸ਼ਨ ਬਣਿਆ ਸੀਗਾ ਉਸ ਨੇ ਕਿਹਾ ਕਿ ਚੰਡੀਗੜ੍ਹ ਦੇ ਵਿੱਚ ਪੰਜਾਬੀ ਬੋਲਦੇ ਇਲਾਕੇ ਹੈ ਨਹੀਂ ਗੇ। ਹੈ ਕਿਉਂ ਨਹੀਂ ਸੀ? ਕਿਉਂ ਕਰਕੇ ਬੀਜੇਪੀ ਤੇ ਆਰ ਐਸ ਐਸ ਨੇ ਹਿੰਦੂਆਂ ਦੇ ਵਿੱਚ ਪ੍ਰਚਾਰ ਕਰਤਾ ਕਿ ਤੁਹਾਡੀ ਬੋਲੀ ਹਿੰਦੀ ਹੈ ਤੇ ਸਿੱਖਾਂ ਦੀ ਪੰਜਾਬੀ ਹੈ। ਜੇ ਹਿੰਦੂਆਂ ਨੇ ਪੰਜਾਬੀ ਬੋਲੀ ਛੱਡਤੀ, ਫਿਰ ਚੰਡੀਗੜ੍ਹ ਵੀ ਸਾਨੂੰ ਨਾ ਮਿਲਿਆ। ਜਿਹੜੇ ਕਾਂਗੜੇ ਦੇ ਇਲਾਕੇ ਸੀਗੇ, ਚੰਬੇ ਦੇ ਇਲਾਕੇ ਦੇ ਸੀਗੇ, ਹਰਿਆਣੇ ਦੇ ਇਲਾਕੇ, ਰਾਜਸਥਾਨ ਦੇ ਵਿੱਚ ਪੰਜਾਬੀ ਬੋਲਦੇ ਇਲਾਕੇ, ਉਹ ਵੀ ਨਹੀਂ ਮਿਲੇ। ਕਿਉਂ ਕਰਕੇ ਸਾਡੇ ਹਿੰਦੂ ਭਰਾਵਾਂ ਨੇ ਕਹਿਤਾ ਕਿ ਸਾਡੀ ਬੋਲੀ ਹਿੰਦੀ ਹੈ ਹੁਣ ਤੁਸੀਂ ਦੱਸੋ ਕਿ ਜੇ ਤੁਸੀਂ ਹਿੰਦੀ ਬੋਲਦੇ ਹੋ ਤੇ ਤੁਸੀਂ ਘੋੜਾ ਕਿਵੇਂ ਕਹੋਗੇ? ਕਹਿ ਸਕਦੇ ਹੋ? ਘਰ ਕਿਵੇਂ ਕਹਿ ਸਕਦੇ ਹੋ? ਘਿਓ ਕਿਵੇਂ ਕਹਿ ਸਕਦੇ ਹੋ? ਘੁੱਗੀ ਕਿਵੇਂ ਬੋਲੋਗੇ? ਘੁੱਗੀ ਘੁੱਗੀ ਕਿਵੇਂ ਬੋਲਦੀ ਹੈ? ਘੁੱਗੂ ਘੂ ਹਿੰਦੀ ਦੇ ਵਿੱਚ, ਤੇ ਘੁੱਗੂ ਬੋਲਦੀ ਹੈ ਇਹ ਘੁੱਗੂ ਕੂ। ਸੋ ਮੇਰਾ ਮਤਲਬ ਹੈ ਕਿ ਇਹ ਜਿਹੜੀ ਜ਼ਬਾਨ ਬਦਲਤੀ, ਇਹਦੇ ਨਾਲ ਸਾਡੇ ਨਾਲ, ਪੰਜਾਬ ਦੇ ਨਾਲ ਬਹੁਤ ਭਾਰੀ ਧੋਖਾ ਹੋਇਆ ਤੇ ਜ਼ਬਰ ਹੋਇਆ। ਨਹੀਂ ਤਾਂ ਪੰਜਾਬ ਬਹੁਤ ਵੱਡਾ ਸੀ ਔਰ ਸਾਡੇ ਸਾਰੇ ਇਲਾਕੇ ਇਸ ਬਹਾਨੇ ਦੇ ਨਾਲ ਖੁਸਕ ਗਏ। ਇੱਥੇ ਅੱਜ ਬੜੇ ਤਕੜੇ ਰਿਪੋਰਟਰ ਆਏ ਹੋਏ ਹੈ, ਸਤਿਕਾਰਯੋਗ। ਇਹਨਾਂ ਨੂੰ ਪਤਾ ਹੈ ਕਿ ਜਿਹੜੇ ਵੀ ਮਿਲਟਰੀ ਦੇ ਵਿੱਚੋਂ ਸਿੱਖ ਰਿਟਾਇਰਡ ਹੁੰਦੇ ਹੈ ਜਾਂ I A S I P S ਦੇ ਵਿੱਚੋਂ ਜਾਂ ਸਰਕਾਰ ਦੇ ਵਿੱਚੋਂ, ਉਹ ਆਪਣਾ ਘਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਬਣਾਉਂਦੇ ਆ। ਤੇ ਜਿਹੜੇ ਸਾਡੇ ਹਿੰਦੂ ਭਰਾ ਰਿਟਾਇਰ ਹੁੰਦੇ ਹੈ, ਬੇਸ਼ੱਕ ਚੀਫ ਸੈਕਟਰੀ ਹੋਵੇ, ਜਰਨੈਲ ਹੋਵੇ, ਉਹ ਸਾਰੇ ਆਪਣੇ ਘਰ ਪੰਚਕੂਲੇ ਬਣਾਉਂਦੇ ਆ। ਇਹ ਤੁਸੀਂ ਪਤਾ ਕਰ ਲਓ ਜੇ ਮੈਂ ਗਲਤ ਕਹਿੰਦਾ। ਇਹ ਸਾਰੀ ਜਿਹੜੀ ਨਫ਼ਰਤ ਦੀ ਗੱਲ ਪੈਦਾ ਹੋ ਗਈ ਹੈ, ਇਹ ਬਹੁਤ ਖਤਰਨਾਕ ਹੈ। ਔਰ ਇਹ ਕੀਤੀ ਬੀਜੇਪੀ ਤੇ ਆਰਐਸਐਸ ਹਿੰਦੂ ਮਹਾਸਭਾ ਨੇ, ਤੇ ਇਹ ਜਿਹੜੀ ਹਿੰਦੂਆਂ ਦੀਆਂ ਮੁਤੱਸਬੀ ਜਥੇਬੰਦੀਆਂ ਹੈਗੀਆਂ। ਨਹੀਂ ਤਾਂ ਅਸੀਂ ਹੈਗੇ ਸਾਰੇ ਪੰਜਾਬੀ ਹਾਂ, ਪਰ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਵਟਾਰਾ ਹੋਇਆ, ਸਿੱਖ ਤੇ ਹਿੰਦੂ ਪਾਕਿਸਤਾਨ ਨੂੰ ਛੱਡ ਕੇ ਇੱਧਰਲੇ ਪਾਸੇ ਆ ਗਏ। ਜਦੋਂ ਇੱਧਰਲੇ ਪਾਸੇ ਆ ਗਏ, ਇੰਡੀਆ ਬਣ ਗਿਆ, ਇਹ ਬਹੁਗਿਣਤ ਹਿੰਦੂ ਮੁਲਕ ਬਣ ਗਿਆ। ਤੇ ਜਿਹੜੇ ਸਾਡੇ ਹਿੰਦੂ ਵੀਰ ਸੀਗੇ ਉੱਜੜ ਕੇ ਸਾਡੇ ਨਾਲ ਆਏ, ਕਿਉਂ ਕਰਕੇ ਉਹਨਾਂ ਦੇ ਵੇਦ ਸੰਸਕ੍ਰਿਤ ਵਿੱਚ ਲਿਖੇ ਗਏ ਸੀਗੇ। ਉਹਨਾਂ ਨੇ ਕਿਹਾ ਕਿ ਸਾਡੀ ਬੋਲੀ ਹਿੰਦੀ ਤੇ ਸੰਸਕ੍ਰਿਤ ਹੈ ਤੇ ਸਾਨੂੰ ਆਪਣੀ ਕੌਮੀਅਤ ਵੀ ਮਿਲ ਗਈ ਹੈ, ਸਾਡਾ ਦੇਸ਼ ਵੀ ਮਿਲ ਗਿਆ ਹੈਗਾ ਇੰਡੀਆ। ਪਰ ਜਿਹੜੇ ਸਿੱਖ ਸੀਗੇ ਉਹ ਤਾਂ ਹਿੰਦੀ ਤੇ ਸੰਸਕ੍ਰਿਤ ਤੋਂ ਦੂਰ ਸੀਗੇ। ਸਾਨੂੰ ਸਿੱਖਾਂ ਨੂੰ ਨਾ ਤਾਂ ਇੱਥੇ ਆ ਕੇ ਕੌਮੀਅਤ ਮਿਲੀ, ਨਾ ਸਾਨੂੰ ਆਪਣਾ ਮੁਲਕ ਮਿਲ ਗਿਆ। ਜਿਵੇਂ ਹਿੰਦੂ ਨੂੰ, ਪੰਜਾਬੀ ਹਿੰਦੂ ਨੂੰ ਆਪਣਾ ਮੁਲਕ ਵੀ ਮਿਲ ਗਿਆ, ਕੌਮੀਅਤ ਵੀ ਮਿਲ ਗਈ, ਪਰ ਸਿੱਖ ਕੌਮੀਅਤ ਤੇ ਆਪਣੇ ਮੁਲਕ ਤੋਂ ਵਾਂਝਾ ਰਹਿ ਗਿਆ। ਇਹ ਤਕਲੀਫ ਹੈ। ਪਰ ਸਾਡੇ ਵਿਦਵਾਨ ਜਿਹੜੇ ਠੀਕ ਕਹਿੰਦੇ ਹੈ, ਉਹ ਕਹਿੰਦੇ ਆ ਸਿੱਖਾਂ ਨੇ ਆਜ਼ਾਦੀ ਦੇ ਲਈ ਸਭ ਤੋਂ ਜ਼ਿਆਦਾ ਕੁਰਬਾਨੀ ਕੀਤੀ ਹੈ। ਹੁਣ ਜਦੋਂ ਫਿਕਰੇ ਦੇ ਦਿੰਦੇ ਹੈ ਤਾਂ ਮੈਂ ਵੀ ਉਹਨਾਂ ਨੂੰ ਚੈਲੰਜ, ਚੁਣੌਤੀ ਨਹੀਂ ਦੇ ਸਕਦਾ। ਠੀਕ ਹੈ, ਸਿੱਖਾਂ ਨੇ ਬਹੁਤ ਕੁਰਬਾਨੀਆਂ ਕੀਤੀਆਂ, ਪਰ ਮੈਂ ਆਪਣੇ ਆਪ ਨੂੰ ਪੁੱਛਣਾ ਚਾਹੁੰਦਾ ਕਿ ਜੇ ਅਸੀਂ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਤੇ ਅੰਗਰੇਜ਼ਾਂ ਨੇ ਮੁਸਲਮਾਨਾਂ ਨੂੰ ਤਾਂ ਪਾਕਿਸਤਾਨ ਦੇਤਾ ਤੇ ਹਿੰਦੂਆਂ ਨੂੰ ਇੰਡੀਆ ਦੇਤਾ, ਤੇ ਆਪਾਂ ਸਿੱਖਾਂ ਨੂੰ ਕੀ ਮਿਲਿਆ ਹੈਗਾ ਜੇ ਕੁਰਬਾਨੀਆਂ ਦਿੱਤੀਆਂ ਜ਼ਿਆਦਾ? ਜੇ ਅਸੀਂ ਪਾਕਿਸਤਾਨ ਦੇ ਵਿੱਚ ਹੈ, ਅਸੀਂ ਉੱਥੇ ਦੋ ਨੰਬਰ ਦੇ ਸ਼ਹਿਰੀ ਹੈ, ਮੁਸਲਮਾਨਾਂ ਦਾ ਮੁਲਕ ਹੈ। ਜੇ ਅਸੀਂ ਇੰਡੀਆ ਦੇ ਵਿੱਚ ਹੈ, ਇੱਥੇ ਅਸੀਂ ਦੋ ਨੰਬਰ ਦੇ ਸ਼ਹਿਰੀ ਹਾਂ, ਕਿਉਂ ਕਰਕੇ ਹਿੰਦੂਆਂ ਦਾ ਮੁਲਕ ਹੈ। ਸੋ ਮੇਰਾ ਮਤਲਬ ਅਸੀਂ ਖੱਟਿਆ ਕੀ ਹੈ? ਗੁਲਾਮੀ। ਜਦੋਂ ਅੰਗਰੇਜ਼ ਸੀਗੇ ਉਦੋਂ ਸਿੱਖ, ਮੁਸਲਮਾਨ ਤੇ ਹਿੰਦੂ ਅੰਗਰੇਜ਼ ਦੇ ਗੁਲਾਮ ਸੀਗੇ। ਗੁਲਾਮੀ ਦੇ ਵਿੱਚ ਸਾਡੀ ਬਰਾਬਰਤਾ ਸੀਗੀ। ਜਿਹੜੀ ਇੰਡੀਆ ਦੀ ਕਨਸਟੀਟਿਊਸ਼ਨ ਚੌਦਾਂ ਹੈ, ਉਹ ਕਹਿੰਦੀ ਹੈ ਕਾਨੂੰਨ ਦੇ ਅੱਗੇ ਸਾਰੇ ਬਰਾਬਰ ਨੇ, ਪਰ ਅਸੀਂ ਬਰਾਬਰ ਨਹੀਂ ਹੈ। ਸਾਡੇ ਉੱਤੇ ਬਹੁਤ ਕੇਸ ਚੱਲੇ ਹੈ। ਆ ਭਗਵੰਤ ਜੀ ਨੇ ਹੁਣ ਆਰਡਰ ਦਿੱਤੇ ਹੈ ਕਿ ਜਿਹੜੇ ਸਿੱਖ ਕੋਈ ਇਹੋ ਜਿਹੇ ਕੰਮ ਕਰਦੇ ਉਹਨਾਂ ਨੂੰ ਗੋਲੀ ਮਾਰ ਦਿਓ। ਕਿੰਨੇ ਗ੍ਰਿਫਤਾਰ ਕੀਤੇ ਹੋਏ ਹੈ, ਕਿੰਨਿਆਂ ਨੂੰ ਪੀਲੀਭੀਤ 'ਚ ਜਾ ਕੇ ਗੋਲੀ ਮਾਰੀ ਹੈ। ਸੋ ਮੇਰਾ ਮਤਲਬ ਹੈ ਕਿ ਅਸੀਂ ਬਰਾਬਰ ਦੇ ਸ਼ਹਿਰੀ ਨਾ ਤਾਂ ਮੁਸਲਮਾਨਾਂ ਦੇ ਨਾਲ ਪਾਕਿਸਤਾਨ ਦੇ ਵਿੱਚ ਹੈਗੇ ਆ, ਨਾ ਇੰਡੀਆ ਦੇ ਵਿੱਚ ਹਿੰਦੂਆਂ ਦੇ ਬਰਾਬਰ ਹੈ।
ਤੇ ਇਹ ਤੁਹਾਨੂੰ ਸਿੱਧਾ ਦਿਖਦਾ ਹੈ। ਤੇ ਹੁਣ ਬੀਜੇਪੀ ਕਹਿੰਦੀ ਹੈ, ਆਰ ਐਸ ਐਸ ਦੇ ਭਗਵੰਤ ਜੀ ਭਗਤ ਜੀ ਕਹਿੰਦੇ ਹੈ ਕਿ ਹੁਣ ਅਸੀਂ ਇਸ ਨੂੰ ਭਾਰਤ ਕਹਿਣਾ ਸ਼ੁਰੂ ਕਰ ਦੇਣਾ। ਤੁਸੀਂ ਭਾਰਤ ਕਰ ਦਿਓ, ਇਹ ਕੁਛ ਕਰ ਦਿਓ, ਪਾਰਲੀਮੈਂਟ ਤੁਹਾਡੇ ਕੋਲੇ ਹੈ, ਫੌਜਾਂ ਤੁਹਾਡੇ ਕੋਲੇ ਹੈਗੀਆਂ, ਸਾਰਾ ਇੰਡੀਆ ਦਾ ਸਿਲਸਿਲਾ ਜਿਹੜਾ ਬਾਬੂ ਤੇ ਅਫਸਰ ਚਲਾਉਂਦੇ ਆ ਉਹ ਤੁਹਾਡੇ ਕੋਲੇ ਹੈਗਾ, ਹੋਰ ਤੁਹਾਨੂੰ ਕੀ ਚਾਹੀਦਾ? ਤੁਸੀਂ ਸਾਨੂੰ ਸਾਰੇ ਘੱਟ ਗਿਣਤੀਆਂ ਨੂੰ ਆਰਾਮ ਦੇ ਨਾਲ ਕਿਉਂ ਨਹੀਂ ਰਹਿਣ ਦੇਣਾ? ਹੁਣ ਜਦੋਂ ਸੰਵਿਧਾਨ ਬਣ ਰਿਹਾ ਸੀਗਾ, ਉਦੋਂ ਸੰਵਿਧਾਨ ਦੇ ਵਿੱਚ ਕਿਹਾ ਗਿਆ ਸੀ ਕਿ ਬੋਲੀ ਦੇ ਆਧਾਰ ਦੇ ਉੱਤੇ ਸੂਬੇ ਬਣਨਗੇ। ਜਦੋਂ ਉੱਨੀ ਸੌ ਸੰਤਾਲੀ ਤੋਂ ਬਾਅਦ ਕਹਿੰਦੇ ਆਜ਼ਾਦੀ ਆ ਗਈ ਤੇ ਮਹਾਰਾਸ਼ਟਰ ਤੇ ਗੁਜਰਾਤ ਇਕੱਠੇ ਸੀਗੇ, ਇਹਨਾਂ ਨੂੰ ਤੋੜ ਕੇ ਦੋ ਸੂਬੇ ਬਣਾਤੇ। ਜੇ ਬੋਲੀ ਦੇ ਆਧਾਰ ਦੇ ਉੱਤੇ ਬਣਾਉਣਾ ਸੀ ਤਾਂ ਫਿਰ ਪੰਜਾਬ ਦੇ ਵਿੱਚ ਬੋਲੀ ਦੇ ਆਧਾਰ ਦੇ ਉੱਤੇ ਕਿਉਂ ਨਹੀਂ ਬਣਾਇਆ? ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬੀ ਸੂਬਾ ਪੰਜਾਬ ਨੂੰ ਬੋਲੀ ਦੇ ਆਧਾਰ ਤੇ ਦੇਤਾ ਕੱਟ ਵੱਢ ਕੇ। ਔਰ ਜੇ ਹਿੰਦੀ ਹੀ ਇਸ ਮੁਲਕ ਦੀ ਬੋਲੀ ਹੈ ਤਾਂ ਫਿਰ ਮਹਾਰਾਸ਼ਟਰ ਕਿਉਂ ਬਣਾਇਆ? ਉੱਥੇ ਹਿੰਦੂ ਨੇ, ਬਹੁ ਗਿਣਤੀ ਹਿੰਦੂਆਂ ਦੀ ਹੈ, ਪਰ ਉਹਨਾਂ ਦੀ ਬੋਲੀ ਤਾਂ ਮਰਾਠੀ ਹੈ। ਗੁਜਰਾਤ ਦੇ ਵਿੱਚ ਬਹੁ ਗਿਣਤੀ ਹਿੰਦੂਆਂ ਦੀ ਹੈ, ਪਰ ਉਹਨਾਂ ਦੀ ਸਰਕਾਰੀ ਬੋਲੀ ਗੁਜਰਾਤੀ ਹੈ। ਆਂਧਰਾ ਦੇ ਵਿੱਚ ਬਹੁ ਗਿਣਤੀ ਹਿੰਦੂਆਂ ਦੀ ਹੈ, ਪਰ ਉਹਨਾਂ ਦੀ ਸਰਕਾਰੀ ਬੋਲੀ ਤੇਲੁਗੂ ਹੈ। ਕੇਰਲਾ ਦੇ ਵਿੱਚ ਬਹੁ ਗਿਣਤੀ ਹਿੰਦੂਆਂ ਦੀ ਹੈ, ਪਰ ਉਹਨਾਂ ਦੀ ਬੋਲੀ ਮਲਿਆਲਮ ਹੈ। ਬੰਗਾਲ ਦੇ ਵਿੱਚ ਬਹੁ ਗਿਣਤੀ ਹਿੰਦੂਆਂ ਦੀ ਹੈ, ਪਰ ਉਹਨਾਂ ਦੀ ਬੋਲੀ ਬੰਗਾਲੀ ਹੈ। ਸੋ ਮੇਰਾ ਮਤਲਬ ਹੈ ਕਿ ਜੇ ਸਿੱਖਾਂ ਦੀ ਬੋਲੀ ਪੰਜਾਬੀ ਹੈ ਤੇ ਹਿੰਦੂ ਪੰਜਾਬੀਆਂ ਦੀ ਵੀ ਬੋਲੀ ਹਿੰਦੂ ਪੰਜਾਬੀ ਹੈ, ਤਾਂ ਫਿਰ ਇਹੋ ਜਿਹਾ ਕੰਮ ਪੰਜਾਬ ਦੇ ਨਾਲ ਕਿਉਂ ਕੀਤਾ ਹੈਗਾ? ਅੱਜ ਅਸੀਂ ਅਜੀਤ ਸਿੰਘ ਨਗਰ ਦੇ ਵਿੱਚ ਬੈਠੇ ਹਾਂ, ਨਾ ਕਿ ਚੰਡੀਗੜ੍ਹ ਦੇ ਵਿੱਚ, ਜਿਹੜਾ ਜੱਦੀ ਤੌਰ ਤੇ ਲਾਹੌਰ ਤੋਂ ਬਾਅਦ ਨਹਿਰੂ ਤੇ ਗਾਂਧੀ ਨੇ ਕਿਹਾ ਸੀਗਾ ਕਿ ਜੇ ਲਾਹੌਰ ਨਹੀਂ ਹੈ ਤਾਂ ਫਿਰ ਤੁਹਾਨੂੰ ਚੰਡੀਗੜ੍ਹ ਦਿੰਦੇ ਹਾਂ। ਸੋ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਕਿ ਅੱਜ ਘੱਟ ਗਿਣਤੀ ਦਾ ਬਹੁਤ ਬੁਰਾ ਹਾਲ ਹੈ। ਅੱਜ ਵੀ ਝੂਠੇ ਮੁਕਾਬਲੇ ਪੰਜਾਬ ਦੇ ਵਿੱਚ ਸ਼ੁਰੂ ਹੋ ਗਏ ਹੈ। ਜੇ ਕੋਈ ਸਮਾਜ ਦੇ ਵਿੱਚ ਚੰਗਾ ਕੰਮ ਨਹੀਂ ਕਰਦਾ, ਉਹਨੂੰ ਸੁਲਝਾਉਣਾ ਤਾਂ ਸਰਕਾਰ ਦਾ ਕੰਮ ਹੈ, ਤੇ ਜੇ ਕਿਸੇ ਨੂੰ ਨੌਕਰੀ ਨਹੀਂ ਦਿੱਤੀ ਜਾਂਦੀ, ਉਹ ਵੀ ਸਰਕਾਰ ਦਾ ਕੰਮ ਹੈ। ਮੋਦੀ ਸਾਹਿਬ ਨੇ ਪਹਿਲਾਂ ਕਿਹਾ ਸੀਗਾ ਕਿ ਕਿੰਨੇ ਕਰੋੜ ਮੈਂ ਨੌਕਰੀਆਂ ਦੇ ਦੂੰਗਾ, ਕੋਈ ਨੌਕਰੀ ਨਹੀਂ ਹੋਈ। ਲੋਕੀ ਇੱਧਰ ਉੱਧਰ ਭਟਕਦੇ ਫਿਰਦੇ ਹੈ, ਤੇ ਕਿਉਂ ਕਰਕੇ ਜ਼ੁਲਮ ਹਿੰਦੂਤਵਾ ਤੇ ਇੰਡੀਆ ਨੇ ਸਿੱਖਾਂ ਦੇ ਉੱਤੇ ਬਹੁਤ ਕੀਤਾ। ਦਰਬਾਰ ਸਾਹਿਬ ਤੇ ਮਿਲਟਰੀ ਆਪਰੇਸ਼ਨ ਕਰਾਏ ਹੈ। ਉਸ ਤੋਂ ਬਾਅਦ ਰਾਜੀਵ ਗਾਂਧੀ ਨੇ ਸਾਰੇ ਸ਼ਹਿਰਾਂ ਦੇ ਵਿੱਚ ਸਿੱਖਾਂ ਦੀ ਕਤਲੇਆਮ ਕੀਤੀ ਹੈ, ਤੇ ਸਿੱਖ ਤਾਂ ਹਿਜਰਤ ਕਰਕੇ ਬਾਹਰ ਦੇ ਮੁਲਕਾਂ 'ਚ ਚਲੇ ਗਏ ਹੈ। ਪਰ ਸਾਡੇ ਹਿੰਦੂ ਬਹੁ ਗਿਣਤੀ ਦੇ ਪੜ੍ਹੇ ਲਿਖੇ ਕਹਿੰਦੇ ਹੈ ਕਿ ਇੱਥੇ ਨੌਕਰੀ ਮਿਲੀ ਨਹੀਂ ਮਿਲੀ ਤੇ ਤਾਂ ਚਲੇ ਗਏ ਹੈ। ਇਹੋ ਜਿਹੀ ਗੱਲ ਤਾਂ ਕੋਈ ਨਹੀਂ ਹੈ। ਹਿਜਰਤ ਹੋਈ ਹੈ ਜ਼ਬਰ ਦੇ ਵਿਰੋਧ ਦੇ ਵਿੱਚ, ਤੇ ਜਿਹੜੀ ਅਸੀਂ ਚਿੱਠੀ ਲਿਖਦੇ ਹਾਂ ਬਾਹਰ ਦੇ ਮੁਲਕਾਂ 'ਚ, ਉਹਦੇ ਸਾਰਾ ਜ਼ਿਕਰ ਕੀਤਾ ਹੋਇਆ ਹੈ ਕਿ ਸਾਡੇ ਉੱਤੇ ਕਿਹੜੇ ਕਿਹੜੇ ਜ਼ੁਲਮ ਹਿੰਦੂਤਵ ਨੇ ਕੀਤੇ ਹੈ। ਇਸ ਕਰਕੇ ਸਾਡੀ ਚਿੱਠੀ ਦੇ ਉੱਤੇ ਹਰੇਕ ਨੂੰ ਪਨਾਹ ਮਿਲ ਰਹੀ ਹੈ। ਜੇ ਬਗੈਰ ਚਿੱਠੀ ਤੋਂ ਜਾਂਦੇ ਹੈ, ਫਿਰ ਵਾਪਸ ਇੱਥੇ ਆਏ ਹੈ। ਹੁਣ ਦੂਸਰੀ ਗੱਲ ਹੈ ਕਿ ਜੇ ਸਿੱਖਾਂ ਨੇ ਇੱਥੇ ਵੀ ਖਾਲਿਸਤਾਨ ਦੀ ਗੱਲ ਕੀਤੀ ਹੈ, ਬਾਹਰ ਦੇ ਮੁਲਕਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਕੀਤੀ ਹੈ। ਇਸ ਕਰਕੇ ਜਿਹੜੇ ਅਮਰੀਕਾ ਨੇ ਪੰਜਾਬ ਦੇ ਲੋਕ ਵਾਪਸ ਭੇਜੇ ਹੈ, ਉਹਨਾਂ 'ਚੋਂ ਤੁਸੀਂ ਦੇਖੋਗੇ ਕਿ ਕਿਸੇ ਦੇ ਦਾੜ੍ਹੀ ਕੇਸ ਨਹੀਂ ਹੈ, ਪਰ ਫਿਰ ਅਮਰੀਕਾ ਨੇ ਆਪਣਾ ਫੌਜੀ ਜਹਾਜ਼ ਅੰਮ੍ਰਿਤਸਰ ਕਿਉਂ ਲਾਇਆ? ਤਾਂ ਲਾਇਆ ਕਿ ਇਸ ਇਲਾਕੇ ਦੇ ਵਿੱਚ ਅਸ਼ਾਂਤੀ ਹੈਗੀ ਹੈ, ਇਹ ਸਿੱਖਾਂ ਦੀ ਜਗ੍ਹਾ ਹੈ ਤੇ ਅਸੀਂ ਜੇ ਪੰਜਾਬ ਦਾ ਰਸਤਾ ਦੇਖਣਾ, ਉਹਦੀ ਸਰਵੇ ਕਰਨੀ ਹੈ, ਤਾਂ ਤਾਂ ਮਿਲਟਰੀ ਦਾ ਹਵਾਈ ਜਹਾਜ਼ ਦੇ ਨਾਲ ਇਹ ਜਿਹੜੇ ਬੰਦੇ ਉੱਥੋਂ ਕੱਢੇ ਆ ਅਮਰੀਕਾ ਤੋਂ, ਉਹਨਾਂ ਨੂੰ ਮਿਲਟਰੀ ਹਵਾਈ ਜਹਾਜ਼ ਦੇ ਉੱਤੇ ਲਿਆਂਦਾ ਗਿਆ ਕਿ ਜਿਹੜਾ ਸਾਰੀਆਂ ਫੋਟੋਆਂ ਰੂਟ ਦੀਆਂ, ਈਰਾਨ ਦੀਆਂ, ਇਰਾਕ ਦੀਆਂ, ਅਫਗਾਨਿਸਤਾਨ ਦੀਆਂ ਕੱਢਣ, ਕਿ ਜਦੋਂ ਵੀ ਅਮਰੀਕਾ ਨੂੰ ਲੋੜ ਪਵੇ ਉਹ ਇੱਧਰ ਇਸ ਤਰ੍ਹਾਂ ਆ ਸਕਦੀ ਹੈ। ਹੁਣ ਤੁਸੀਂ ਬਹੁਤ ਪੜ੍ਹੇ ਲਿਖੇ ਹੋ, ਤੁਸੀਂ ਮੈਨੂੰ ਕਹੋਗੇ ਕਿ ਉਹ 'ਤੇ ਤਾਂ ਸੈਟਲਾਈਟ ਲੱਗੀਆਂ, ਉਹਨਾਂ ਨੂੰ ਸੈਟਲਾਈਟ ਤੋਂ ਨਹੀਂ ਪਤਾ ਹੁੰਦਾ, ਜਾਂ ਜਿਹੜੇ ਹਵਾਈ ਜਹਾਜ਼ ਹੈਗੇ ਆ ਸਟੈਲਥ ਦੇ, ਜਿਨ੍ਹਾਂ ਨੂੰ ਰੇਡਾਰ ਨਹੀਂ ਕੈਚ ਕਰਦਾ, ਫੜਦਾ, ਉਹ ਵੀ ਤਾਂ ਫੋਟੋਆਂ ਲੈ ਸਕਦੇ ਆ। ਨਹੀਂ, ਜਿਹੜਾ ਹੇਠਾਂ ਤੋਂ ਫੋਟੋ ਵਧੀਆ ਖਿੱਚੀ ਜਾਏ ਤੇ ਫੌਜ ਦਾ ਪਤਾ ਲੱਗ ਜੇ ਕਿ ਇਰਾਕ ਦੇ ਵਿੱਚ ਕਿੱਥੇ ਹੈ, ਈਰਾਨ ਦੇ ਵਿੱਚ, ਅਫਗਾਨਿਸਤਾਨ ਦੇ, ਪਾਕਿਸਤਾਨ ਦੇ ਵਿੱਚ ਕਿੱਥੇ ਹੈ, ਇੰਡੀਆ ਦੇ ਕਿੱਥੇ ਹੈ, ਉਹ ਤਾਂ ਸਿਰਫ ਹਵਾਈ ਜਹਾਜ਼ ਤੋਂ ਪੱਕਾ ਪਤਾ ਲੱਗਦਾ। ਸੋ ਅਸੀਂ ਖਾਲਿਸਤਾਨ ਦੀ ਗੱਲ ਕਾਫੀ ਅੱਗੇ ਲੈ ਗਏ ਹੈ। ਮੈਂ ਵਿਦਵਾਨਾਂ ਨਾਲ ਵੀ ਗੱਲ ਕੀਤੀ ਹੈ, ਪਰ ਉਹ ਕਹਿੰਦੇ ਹੈ ਕਿ ਹੁਣ ਅਗਲੀ ਸਟੈਪ ਹੈ ਕਿ ਜੇ ਤੁਹਾਡੇ ਪੜ੍ਹੇ ਲਿਖੇ ਜਿਹੜੇ ਸੱਜਣ ਨੇ, ਜਿਹੜੇ ਇੱਥੇ ਅੱਜ ਬੈਠੇ ਹੈ, ਜੇ ਇਹ ਵੀ ਸਮਝਣ ਕਿ ਖਾਲਿਸਤਾਨ ਦੀ ਗੱਲ ਅਸੀਂ ਚਲਾਈਏ ਤਾਂ ਬਹੁਤ ਬਿਹਤਰ ਹੋਊਗਾ। ਤੇ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਕਾਫੀ ਕੁਛ ਕੰਮ ਕਰ ਚੁੱਕੇ ਹੋ, ਪਰ ਹੁਣ ਜਿਹੜੇ ਸਿੱਖ ਆਸਟ੍ਰੇਲੀਆ, ਬਰਤਾਨੀਆ, ਕੈਨੇਡਾ, ਯੂਰਪ ਤੇ ਅਮਰੀਕਾ ਦੇ ਵਿੱਚ ਬੈਠੇ ਹੈ, ਜੇ ਉਹ ਤਕੜੇ ਹੋ ਕੇ ਖਾਲਿਸਤਾਨ ਦੀ ਆਵਾਜ਼ ਚੱਕਣਗੇ ਤਾਂ ਫੇਰ ਮੁਮਕਿਨ ਹੈ ਕਿ ਖਾਲਿਸਤਾਨ ਬਣ ਜਾਊਗਾ। ਤਿੰਨ ਪਰਮਾਣੂ ਹਥਿਆਰਾਂ ਦੇ ਨਾਲ ਲਾਂਚ ਹੋਏ ਮੁਲਕ ਇਸਲਾਮਿਕ ਪਾਕਿਸਤਾਨ, ਹਿੰਦੂ ਇੰਡੀਆ ਤੇ ਕਾਮਰੇਡ ਚੀਨ, ਇਹਨਾਂ ਦੇ ਵਿੱਚ ਇੱਕ ਬਫਰ ਸਟੇਟ ਸਿੱਖਾਂ ਦੀ ਬਣ ਜੂਗੀ।
ਸੋ ਅੱਜ ਜਿਹੜਾ ਕੁਸ਼ਲਪਾਲ ਸਿੰਘ ਜੀ ਨੇ ਸਾਨੂੰ ਇੱਥੇ ਬੁਲਾ ਕੇ ਮੀਟਿੰਗ ਕਰਾਈ ਹੈ, ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਪ੍ਰੈਸ ਵੀ ਆਈ ਹੈ, ਤਾਂ ਤੁਸੀਂ ਪੜ੍ਹੇ ਲਿਖੇ ਹੋ, ਹੁਣ ਤੁਹਾਡਾ ਵੀ ਫਰਜ਼ ਬਣਦਾ ਕਿ ਜਿੱਥੇ ਤੁਸੀਂ ਵਿਆਹ ਸ਼ਾਦੀ ਤੇ ਭੋਗ ਤੇ ਜਾਓਗੇ, ਤੁਸੀਂ ਮੰਗ ਕਰੋ ਕਿ ਸਾਡਾ ਵੀ ਜਿਹੜਾ ਮੁਲਕ ਹੈ, ਅਸੀਂ ਅਲੱਗਾ ਕੌਮ ਸਾਨੂੰ ਸਜਾਤੀ ਗੁਰੂ ਨਾਨਕ ਸਾਹਿਬ ਨੇ, ਨਾ ਅਸੀਂ ਹਿੰਦੂ ਨਾ ਮੁਸਲਮਾਨ, ਤੇ ਬਾਕੀ ਦੇ ਗੁਰੂ ਸਾਹਿਬਾਂ ਨੇ ਸਾਨੂੰ ਗੁਰਮੁਖੀ ਦੇਤੀ। ਹੁਣ ਗੁਰੂ ਅੰਗਦ ਸਾਹਿਬ ਨੇ ਖਾੜੇ ਕਿਉਂ ਦੇਤੀ? ਕਦੇ ਕੋਈ ਧਾਰਮਿਕ ਆਦਮੀ ਖਾੜੇ ਬਣਾਉਂਦਾ ਹੁੰਦਾ, ਕੁਸ਼ਤੀਆਂ ਕਰਾਉਂਦਾ ਹੁੰਦਾ? ਗੁਰੂ ਅੰਗਦ ਸਾਹਿਬ ਨੇ ਕਿਹਾ ਕਿ ਜੇ ਗੁਰੂ ਨਾਨਕ ਸਾਹਿਬ ਨੇ ਇਹਨਾਂ ਨੂੰ ਕੌਮ ਦੇਤੀ ਹੈ, ਧਰਮ ਅਲੱਗਾ ਦੇਤਾ ਹੈ, ਤੇ ਇਹ ਜੇ ਤਕੜੇ ਨਹੀਂ ਹੋਣਗੇ ਤੇ ਉਹ ਦੂਜੇ ਤਾਂ ਇਹਨਾਂ ਨੂੰ ਫੁੱਸ ਕਰ ਦੇਣਗੇ। ਹੁਣ ਇੱਥੋਂ ਹੇਠਾਂ ਤੱਕ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਕੁਛ ਦਿੱਤਾ ਹੈਗਾ। ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦੇਤੀ। ਉਹਨਾਂ ਦਾ ਪਹਿਲਾ ਹੁਕਮਨਾਮਾ ਸੀਗਾ ਕਿ ਸਿੱਖ ਹੁਣ ਮਾਇਆ ਨਹੀਂ ਦੇਣਗੇ, ਘੋੜੇ ਤੇ ਹਥਿਆਰ ਲੈ ਕੇ ਆਉਣਗੇ। ਤੇ ਮੁਗਲ ਹਕੂਮਤ ਦੇ ਵਿੱਚ ਗੈਰ ਸਿੱਖ ਨਾ ਤਾਂ ਕਿਰਪਾਨ ਫੜ ਸਕਦਾ ਸੀਗਾ, ਨਾ ਘੋੜੇ ਦੀ ਸਵਾਰੀ ਕਰ ਸਕਦਾ ਸੀਗਾ, ਨਾ ਤਾਜ ਪਹਿਨ ਸਕਦਾ ਸੀਗਾ ਤੇ ਨਾ ਬਾਜ ਦੇ ਨਾਲ ਸ਼ਿਕਾਰ ਖੇਡ ਸਕਦਾ ਸੀਗਾ। ਛੇਵੇਂ ਪਾਤਸ਼ਾਹ ਨੇ ਰਾਜ ਕਰਨ ਵਾਲੀਆਂ ਸਾਰੀਆਂ ਚੀਜ਼ਾਂ ਸਾਨੂੰ ਦੇਤੀਆਂ, ਪਰ ਸਾਨੂੰ ਅਜੇ ਤੱਕ ਪਤਾ ਹੀ ਨਹੀਂ ਹੈ ਕਿ ਆਪਾਂ ਕੀ ਚੀਜ਼ ਹੈ। ਜੇ ਪਤਾ ਹੀ ਨਹੀਂ ਹੈ ਤੇ ਜੇ ਪਤਾ ਕਰ ਲਈਏ ਤੇ ਕੰਮ ਫਤਿਹ ਹੋ ਜਾਊਗਾ। ਖਾਲਿਸਤਾਨ ਸੁਪਰੀਮ ਕੋਰਟ ਨੇ ਸਾਨੂੰ ਹੱਕ ਦੇਤਾ। ਮੈਂ ਰਿਟ ਹਾਈ ਕੋਰਟ 'ਚ ਵੀ ਕੀਤੀ, ਉੱਥੇ ਵੀ ਕੀਤੀ, ਤੇ ਮੈਨੂੰ ਕਹਿੰਦੇ ਆ ਕਿ ਮਾਨ ਨੂੰ ਕਿਉਂ ਨਹੀਂ ਫੜਦੇ? ਮਾਨ ਨੂੰ ਤਾਂ ਨਹੀਂ ਫੜਦੇ ਕਿਉਂ ਕਰਕੇ ਮੈਂ ਦੰਗੇ ਫਸਾਦਾਂ ਦੀ ਗੱਲ ਨਹੀਂ ਕਰਦਾ, ਕੁੱਟਮਾਰ ਦੀ ਗੱਲ ਨਹੀਂ ਕਰਦਾ। ਸਾਰਿਆਂ ਨੂੰ ਕਹਿੰਦਾ ਕਿ ਤੁਸੀਂ ਖਾਲਿਸਤਾਨ ਦੇ ਨਿਵਾਸੀ ਬਣ ਸਕਦੇ ਹੋ, ਹਿੰਦੂ, ਮੁਸਲਮਾਨ, ਈਸਾਈ। ਸੋ ਮੇਰਾ ਮਤਲਬ ਹੈ ਕਿ ਜੇ ਆਪਾਂ ਚੰਗੀ ਤਰ੍ਹਾਂ ਗੱਲ ਕਰਾਂਗੇ, ਪਰ ਜੇ ਖਾਲਿਸਤਾਨ ਵੀ ਬਣ ਜਾਵਾਂਗੇ, ਜੇ ਉੱਥੇ ਵੀ ਆਪਾਂ ਕਹਾਂਗੇ ਕੁੱਟਮਾਰ ਕਰਾਂਗੇ, ਆਹ ਕਰਾਂਗੇ, ਖਾਲਿਸਤਾਨ 'ਚ ਵੀ ਇਹ ਕੇਸ ਬਣਨਗੇ ਤੇ ਸਾਨੂੰ ਗ੍ਰਿਫਤਾਰੀਆਂ ਹੋਣਗੀਆਂ। ਸੋ ਮੇਰਾ ਮਤਲਬ ਇਹ ਬਹੁਤ ਜ਼ਰੂਰੀ ਸੀ ਕਿ ਤੁਹਾਨੂੰ ਅੱਜ ਮੈਂ ਸਾਰਿਆਂ ਨੂੰ ਸਮਝਾਇਆ ਕਿ ਅੱਜ ਅਸੀਂ ਬਾਬਾ ਅਜੀਤ ਸਿੰਘ ਨਗਰ ਦੇ ਵਿੱਚ ਕਿਉਂ ਬੈਠੇ ਹਾਂ, ਪਰ ਚੰਡੀਗੜ੍ਹ 'ਚ ਦੇ ਵਿੱਚ ਕਿਉਂ ਨਹੀਂ ਬੈਠਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।